ਵਿੰਟਰ ਸੈਸ਼ਨ ਪਹਿਲੀ ਵਾਰ 75 ਸਾਲਾਂ ਤੁਸੀਂ ਮਿਸ ਕੀਤਾ। ਬਜਟ ਸੈਸ਼ਨ ਅਜੇ ਤੱਕ ਅਨਾਉਂਸ ਨਹੀਂ ਕੀਤਾ। ਐਂਡ ਅਨਫੋਰਚੂਨਟਲੀ ਅਸੀਂ ਕਹਿਣਾ ਚਾਹੁੰਦੇ ਹਾਂ, ਬੜੀ ਅਫਸੋਸ ਦੀ ਗੱਲ, 2 ਦਿਨ ਦੀਆਂ ਪ੍ਰੋਸੀਡਿੰਗਸ ਤੋਂ ਬਾਅਦ ਐਂਡ ਮੌਕੇ ਸੀਐਮ ਪੰਜਾਬ ਭਗਵੰਤ ਮਾਨ ਜੀ ਆਉਂਦੇ ਨੇ, ਜਿਹੜੀ ਗੰਭੀਰਤਾ ਹਾਊਸ ਦੀ ਉਹਨੂੰ ਫੇਰ ਤੋੜਦੇ ਨੇ, ਉਹਦੀ ਉਲੰਘਣਾ ਕਰਦੇ ਨੇ। ਐਂਡ ਸਾਨੂੰ ਇਸ ਗੱਲ ਦਾ ਭਾਰੀ ਅਫਸੋਸ ਇਸ ਗੱਲ ਕਿ ਜਿਹੜਾ ਡਾਕਟਰ ਅੰਬੇਦਕਰ ਸਾਹਿਬ ਦਾ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਫੋਟੋਆਂ ਦਾ ਦਿੱਲੀ ਦੇ ਵਿੱਚ ਸੀਐਮ ਸੈਕਟਰੀਏਟ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਨਵੀਂ ਸਰਕਾਰ ਨੇ ਉਹਨਾਂ ਦੀਆਂ ਫੋਟੋਆਂ ਉਤਾਰ ਕੇ ਪ੍ਰਾਈਮ ਮਿਨਿਸਟਰ ਦੀਆਂ, ਰਾਸ਼ਟਰਪਤੀ ਦੀਆਂ ਤੇ ਆਪਣੇ ਪਾਰਟੀ ਦੇ ਲੀਡਰਸ ਦੀਆਂ ਲਗਾਈਆਂ ਨੇ, ਉਸ ਰੈਜ਼ੋਲੂਸ਼ਨ ਦੇ ਉੱਤੇ ਬਕਾਇਦਾ ਤੌਰ ਅਸੀਂ ਸਾਥ ਦਿੱਤਾ। ਜਿਹੜਾ ਰੈਜ਼ੋਲੂਸ਼ਨ ਐਗਰੀਕਲਚਰ ਤੇ ਵੀ ਆਇਆ, ਜਿਹੜੀਆਂ ਐਗਰੀਕਲਚਰ ਪ੍ਰੈਕਟਿਸਿਸ ਜਿਹੜੀਆਂ ਨੇ, ਜਿਨ੍ਹਾਂ ਨੂੰ ਅਸੀਂ ਕਾਲੇ ਕਾਨੂੰਨ ਕਹਿੰਦੇ ਸੀ, ਉਹਨਾਂ ਦੇ ਰੱਦ ਹੋਣ ਤੋਂ ਬਾਅਦ ਬੈਕ ਡੋਰ ਐਂਟਰੀ ਕਰਕੇ ਫਿਰ ਉਹੀ ਮਲਟੀਨੈਸ਼ਨਲਸ ਦੇ ਹੱਥ ਦੇ ਵਿੱਚ ਸਾਡਾ ਮੰਡੀ ਬੋਰਡ ਜਿਹੜਾ, ਸਾਡੀਆਂ ਮੰਡੀਆਂ ਜਿਹੜੀਆਂ ਨੇ ਪ੍ਰਾਈਵੇਟ ਹੱਥਾਂ 'ਚ ਦੇਣ ਦੀ ਜਿਹੜੀ ਇੱਕ ਪੁਰਜ਼ੋਰ ਕੋਸ਼ਿਸ਼ ਹੈ, ਉਹਦੇ ਵਿੱਚ ਵੀ ਅਸੀਂ ਸੂਬੇ ਦੀ ਸਰਕਾਰ ਦਾ ਸਾਥ ਦਿੱਤਾ, ਕਿਉਂਕਿ ਅਸੀਂ ਕਿਸਾਨਾਂ ਦੇ ਨਾਲ। ਅਸੀਂ ਇਹ ਵੀ ਇੱਥੋਂ ਤੱਕ ਗੱਲ ਕਹੀ ਕਿ ਤੁਸੀਂ ਇੱਥੋਂ ਤੱਕ ਮਹਦੂਦ ਨਾ ਰਹੋ। ਸਾਡਾ ਰੂਰਲ ਡਿਵੈਲਪਮੈਂਟ ਫੰਡ 8000 ਕਰੋੜ ਰੁਪਇਆ ਸਰਕਾਰ ਨੇ ਪਿਛਲੇ 3 ਸਾਲ ਦਾ ਰੱਖਿਆ। ਸਾਨੂੰ ਹਰ ਪਾਸਿਓਂ ਪੰਜਾਬ ਨੂੰ ਆਰਥਿਕ ਤੌਰ ਤੇ, ਪੋਲੀਟੀਕਲ ਤੌਰ ਤੇ ਸਾਡਾ ਇੰਟਰਨੈਸ਼ਨਲ ਬਾਰਡਰ ਬੰਦ ਕੀਤਾ। ਇਹ ਸਾਰੀਆਂ ਚੀਜ਼ਾਂ ਸਾਨੂੰ ਦਬਾਉਣ ਦੀ ਕੋਸ਼ਿਸ਼ ਹੈ। ਤੁਸੀਂ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ ਧਰਨਾ ਦਿਓ, ਸਾਰੀ ਪੋਲੀਟੀਕਲ ਜਮਾਤਾਂ ਤੁਹਾਡਾ ਸਾਥ ਦੇਣਗੀਆਂ ਭਾਜਪਾ ਦੇ। ਅਸੀਂ ਆਪਣੀ ਪਾਰਟੀ ਵੱਲੋਂ ਤੇ ਸਾਫ਼ ਤੌਰ ਇਹ ਗੱਲ ਕਹੀ ਸੀ। ਉੱਥੇ ਜਦੋਂ ਇਹ ਰੈਜ਼ੋਲੂਸ਼ਨ ਲੈ ਕੇ ਆਂਦਾ ਇਹਨਾਂ ਨੇ ਡਾਕਟਰ ਅੰਬੇਦਕਰ ਸਾਹਿਬ ਵਾਲਾ ਤੇ ਨਾਲ ਹੀ ਸ਼ਹੀਦ ਆਜ਼ਮ ਭਗਤ ਸਿੰਘ ਜੀ ਵਾਲਾ, ਉਦੋਂ ਮੈਂ ਸਪੀਕਰ ਸਾਹਿਬ ਨੂੰ ਸਮੁੱਚੇ ਆਪਣੀ ਪਾਰਟੀ ਵੱਲੋਂ ਤੇ ਸਮੁੱਚੇ ਹਾਊਸ ਵੱਲੋਂ ਗੁਜ਼ਾਰਿਸ਼ ਕੀਤੀ ਸੀ ਕਿ ਪੰਜਾਬ ਦਾ ਮਾਨ ਤੇ ਦੇਸ਼ ਦੀ ਸ਼ਾਨ ਡਾਕਟਰ ਮਨਮੋਹਨ ਸਿੰਘ ਜੀ, ਜਿਹੜੇ ਗਵਰਨਰ ਰਹਿ ਚੁੱਕੇ ਨੇ, ਪ੍ਰਧਾਨ ਮੰਤਰੀ ਰਹਿ ਚੁੱਕੇ ਨੇ, ਫਾਈਨੈਂਸ ਮਿਨਿਸਟਰ ਰਹਿ ਚੁੱਕੇ ਨੇ, ਨਿਰਮਾਤਾ ਨੇ, ਜਿਨ੍ਹਾਂ ਨੇ 90 ਦੇ 91 ਦੇ ਵਿੱਚ ਜਿਹੜੇ ਰਿਫਾਰਮਸ ਆਏ, ਇਕਨੋਮਿਕ ਰਿਫਾਰਮਸ, ਜਿੱਥੇ ਵੀ ਅੱਜ ਹਿੰਦੁਸਤਾਨ ਇਕਨੋਮਿਕ ਤੌਰ ਤੇ ਪਹੁੰਚਿਆ, ਉਹਦੇ 'ਚ ਐਕਚੁਅਲ ਦੇ ਵਿੱਚ ਕੋਈ ਨਿਰਮਾਤਾ ਤੇ ਡਾਕਟਰ ਸਾਹਿਬ ਆਪਣੀ ਇਮਾਨਦਾਰੀ ਕਾਰਨ, ਆਪਣੀ ਕਾਬਲੀਅਤ ਕਾਰਨ ਦੁਨੀਆ ਭਰ ਦੇ ਵਿੱਚ ਉਹਨਾਂ ਨੇ ਨਾਂ ਪੈਦਾ ਕੀਤਾ। ਪ੍ਰੈਜ਼ੀਡੈਂਟ ਓਬਾਮਾ ਨੇ ਵੀ ਇਹ ਗੱਲ ਆਪਣੇ ਆਪ ਨੂੰ ਉਹਨਾਂ ਨੂੰ ਆਪਣਾ, ਓਬਾਮਾ ਜੀ ਨੇ ਇਹ ਗੱਲ ਕਹੀ ਕਿ ਮੈਂ ਉਹਨਾਂ ਨੂੰ ਆਪਣਾ ਗੁਰੂ ਮੰਨਦਾ, ਜਦੋਂ ਵੀ ਮੈਨੂੰ ਕੋਈ ਇਕਨੋਮਿਕ ਪ੍ਰੋਬਲਮ ਆਂਦੀ ਅਮਰੀਕਾ ਦੇ ਵਿੱਚ, ਮੈਂ ਫੋਨ ਚੁੱਕਣਾ, ਸਿੱਧੀ ਡਾਕਟਰ ਸਾਹਿਬ ਨਾਲ ਗੱਲ ਕਰਨਾ ਤੇ ਹਮੇਸ਼ਾ ਉਹਨਾਂ ਦੀ ਰਾਏ ਦੀ ਪਾਲਣਾ ਕਰਨਾ ਤੇ ਹਮੇਸ਼ਾ ਅਮਰੀਕਾ ਨੂੰ ਉਸ ਦਾ ਲਾਭ ਹੋਇਆ। ਅਸੀਂ ਇਹ ਬੇਨਤੀ ਕੀਤੀ ਸੀ ਕਿ ਇੱਕ ਯੂਨੈਨਿਮਸ ਰੈਜ਼ੋਲੂਸ਼ਨ Being one of the most successful Prime Minister, ਤੁਸੀਂ ਪਾਓ ਭਾਰਤ ਰਤਨਾ ਵਾਸਤੇ। ਸਾਨੂੰ ਵੱਡਾ ਅਫਸੋਸ ਹੋਇਆ ਕਿ ਅੱਜ ਆਮ ਆਦਮੀ ਪਾਰਟੀ ਦੀ ਛੋਟੀ ਤੇ ਸੌੜੀ ਸੋਚ ਦੇ ਖਾਤਰ ਮੈਂ ਕੰਡਮ ਕਰਨਾ ਵਿਸ਼ੇਸ਼ ਤੌਰ ਇੱਥੇ ਰੋਲ ਕੁਲਤਾਰ ਸਿੰਘ ਸੰਧਵਾਂ, ਜਦੋਂ ਪਹਿਲੇ ਕੰਸੀਡ ਕੀਤਾ, ਫਿਰ ਆ ਕੇ ਭਗਵੰਤ ਮਾਨ ਬੈਠ ਗਿਆ, ਉੱਤੋਂ ਫਿਰ ਕਾਗਜ਼ ਤੇ ਲਿਖ ਕੇ ਥੱਲੇ ਘੱਲਿਆ ਗਿਆ ਭਗਵੰਤ ਮਾਨ ਨੂੰ ਕਿ ਕੀ ਇਹ ਰੈਜ਼ੋਲੂਸ਼ਨ ਮੂਵ ਕਰਦੀ ਹੈ। ਭਗਵੰਤ ਨੇ ਬਕਾਇਦਾ ਤੌਰ ਇਨਕਾਰ ਕੀਤਾ, ਮੈਂ ਉੱਥੇ ਵੇਖਿਆ ਉਹਨੂੰ ਇਨਕਾਰ ਕਰਦੇ ਹੋਏ। ਉਹ ਫਿਰ ਵਾਪਸ ਸਟਾਫ ਦਾ ਮੈਂਬਰ ਸਪੀਕਰ ਕੋਲ ਲੈ ਕੇ ਗਿਆ ਤੇ ਉੱਥੋਂ ਇੱਕ ਕਾਗਜ਼ ਅਮਨ ਅਰੋੜੇ ਨੂੰ ਘੱਲਿਆ ਗਿਆ ਕਿ ਤੂੰ ਇੱਕ ਬਹਾਨਾ ਲਗਾ, ਉਹ ਵੀ ਕੋਝਾ ਇੱਕ ਮਜ਼ਾਕ ਕਰ। ਮੈਂ ਸਮਝਣਾ ਇਹ ਕੰਡੈਮ ਕਰਨਾ ਕਿ ਪੰਜਾਬੀਅਤ ਦੀ ਜਿਹੜੀ ਗੱਲ ਹੈ, ਇਹਨਾਂ ਲੋਕਾਂ ਦੇ ਵਿੱਚ ਸਮਝ ਨਹੀਂ ਆਈ। ਅਸੀਂ ਪਹਿਲੀ ਇਹ ਗੱਲ ਕਹਿੰਦੇ ਹਾਂ ਕਿ ਇਹਨਾਂ ਵਿੱਚ ਨਾ ਕੋਈ ਦੂਰਅੰਦੇਸ਼ ਹੈ। ਇਸੇ ਗੱਲ ਕਾਰਨ ਅੱਜ ਪੰਜਾਬ ਦਾ ਇਹ ਰੂਪ ਰੰਗ ਹੋ ਗਿਆ। ਹਰ ਪਾਸਿਓਂ ਅਸੀਂ ਜਕੜੇ ਜਾ ਰਹੇ ਹਾਂ, ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ। ਕਦੀ ਇਸ ਭਗਵੰਤ ਮਾਨ ਨੇ ਜਾ ਕੇ ਆਰਡੀਐਫ ਦੀ ਲੜਾਈ ਜਾਂ ਪੰਜਾਬ ਦੀ ਕਿਸੇ ਗੱਲ ਦੀ ਲੜਾਈ ਪ੍ਰਾਈਮ ਮਿਨਿਸਟਰ ਤੱਕ ਨਾ ਲੜੀ, ਨਾ ਲੜਨ ਦੀ ਇਹਦੇ ਚ ਕਾਬਲੀਅਤ, ਨਾ ਇਹ ਕਦੀ ਨੀਤੀ ਆਯੋਗ ਦੀ ਮੀਟਿੰਗ 'ਚ ਗਿਆ। ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ ਤੁਹਾਨੂੰ ਪਤਾ ਰਿਜ਼ਰਵ ਬੈਂਕ ਦੇ ਗਵਰਨਰ ਹੁੰਦੇ ਨੇ, ਫਾਈਨੈਂਸ ਮਿਨਿਸਟਰ ਹੁੰਦਾ, ਪ੍ਰਧਾਨ ਮੰਤਰੀ ਹੁੰਦੇ ਨੇ, ਸਾਰੇ ਸੂਬਿਆਂ ਦੇ ਮੁੱਖ ਮੰਤਰੀ ਹੁੰਦੇ ਨੇ, ਤੇ ਜਿਹੜੇ ਵੀ ਇਕਨੋਮਿਕ ਮੈਟਰਸ ਜਿੱਥੇ ਡਿਸਪਿਊਟ ਹੁੰਦਾ ਸੂਬਿਆਂ ਦਾ ਤੇ ਸੈਂਟਰ ਦਾ, ਉਸੇ ਮੀਟਿੰਗ ਦੇ ਵਿੱਚ ਉਹਦਾ ਹੱਲ ਹੁੰਦਾ। ਕਦੀ ਇਸ ਨੇ ਉੱਥੇ ਮੀਟਿੰਗ ਅਟੈਂਡ ਨਹੀਂ ਕੀਤੀ। ਸੋ ਅਸੀਂ ਇਸ ਗੱਲ ਨੂੰ ਕੰਡੈਮ ਕਰਦੇ ਹਾਂ। ਇਹ ਜਿਹੜੀ ਬਹੁਤ ਹੀ ਛੋਟੀ ਸੋਚ ਵਿਖਾਈ, ਮੈਂ ਸਮਝਦਾ ਅਨਫੋਰਚੂਨੇਟ ਗੱਲ। ਜੇ ਭਗਵੰਤ ਨਾ ਆਉਂਦਾ ਤੇ ਯੂਨੈਨਿਮਸ ਰੈਜ਼ੋਲੂਸ਼ਨ ਹੋ ਜਾਣਾ। ਉਹਦਾ ਮਤਲਬ ਹੈ ਚੀਫ ਮਿਨਿਸਟਰ ਨੇ ਖੁਦ ਆ ਕੇ ਅੱਜ ਐਨਕਾਂ ਵੀ ਇਹਨੇ ਐਮਜੀ ਰਾਮਚੰਦਰਨ ਵਰਗੀਆਂ ਪਾਈਆਂ। ਇਹ ਪਤਾ ਨਹੀਂ ਇਹਨੂੰ ਕੀ ਹੋਇਆ, ਐਨਕਾਂ ਪਾਉਣ ਦੀ ਕੀ ਲੋੜ ਪੈ ਗਈ ਇਹਨੂੰ। ਪਰ ਚਲੋ, ਜਿਹੜੀ ਗੱਲ ਤੋਂ ਵੀ ਐਨਕਾਂ ਪਾਈਆਂ ਨੇ, ਉਹਦਾ ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਪੰਜਾਬ ਦੀ ਸੱਚਾਈ ਤੇ ਦੇਸ਼ ਦੀ ਸੱਚਾਈ, ਜੇ ਐਨਕਾਂ ਲਾਹੀਆਂ ਹੁੰਦੀਆਂ ਸ਼ਾਇਦ ਇਹਨੂੰ ਸਮਝ ਆ ਜਾਂਦੀ। ਅੱਜ ਐਨਕਾਂ ਪਾ ਕੇ ਸਾਨੂੰ ਸਾਫ਼ ਤੌਰ ਸਮਝ ਆਇਆ ਕਿ ਪੱਕੇ ਤੌਰ ਤੇ ਇਹਨੇ ਆਪਣੇ ਆਪ ਨੂੰ ਪੱਟੀ ਬੰਨ੍ਹ ਲਈ ਅੱਖਾਂ ਦੇ ਸਾਹਮਣੇ, ਕੰਨਾਂ ਤੇ ਤੇ ਪਹਿਲਾਂ ਹੀ ਬੰਨ੍ਹੀ ਸੀ, ਅੱਖਾਂ ਤੇ ਵੀ ਪੱਟੀ ਬੰਨ੍ਹ ਕੇ ਪੰਜਾਬ ਦੇ ਲੋਕਾਂ ਨੂੰ ਇਹ ਸਰਕਾਰ ਤੋਂ ਕੋਈ ਜਸਟਿਸ ਦੀ ਉਮੀਦ ਨਹੀਂ ਕਰਨੀ ਚਾਹੀਦੀ। ਤੋ ਮੈਂ ਇਸ ਤੋਂ ਬਾਅਦ 2 ਮਿੰਟ ਵਾਸਤੇ ਕੋਟਲੀ ਸਾਹਿਬ ਨੂੰ, ਜਿਹੜਾ ਇੱਥੇ ਅਕਾਲੀ ਦਲ ਦੇ ਐਮਐਲਏ ਸੁੱਖੀ ਸਾਹਿਬ ਨੇ ਬੋਲਦੇ ਹੋਏ ਜਿਹੜਾ ਡਾਕਟਰ ਅੰਬੇਦਕਰ ਸਾਹਿਬ ਦਾ ਤੇ ਕਾਂਗਰਸ ਦੇ ਰਿਸ਼ਤੇ ਦੀ ਗੱਲ ਕੀਤੀ, ਮੈਂ ਇਹ ਗੱਲ ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈਂਦਾ ਹੈ ਕਿ ਸੁੱਖੀ ਸਾਹਿਬ, ਤੁਸੀਂ ਪ੍ਰਿੰਸੀਪਲਸ ਦੀ ਗੱਲ ਕਰਦੇ ਹੋ, ਤੁਸੀਂ ਖੁਦ ਤੇ ਅਕਾਲੀ ਹੋ, ਅਕਾਲੀ ਦਲ ਦੇ ਨਾਂ ਤੇ ਤੁਸੀਂ ਵੋਟਾਂ ਲੈ ਕੇ ਐਮਐਲਏ ਬਣੇ ਹੋ, ਚਲੇ ਤੁਸੀਂ ਆਪ ਚ ਗਏ ਹੋ, ਚੇਅਰਮੈਨਸ਼ਿਪ ਤੁਸੀਂ ਉੱਥੋਂ ਲੈ ਲਈ ਹੈ। ਉਹ ਤੁਸੀਂ ਗੱਲ ਕਰਦੇ ਚੰਗੇ ਲੱਗਦੇ ਹੋ, ਜਿਹਦੇ ਚ ਇੰਨੀ ਪੋਲੀਟੀਕਲ ਕਰੇਜ ਵੀ ਹੈ ਨਹੀਂ ਕਿ ਜੇ ਤੂੰ ਆਪ ਤੇ ਚਲਾ ਹੀ ਗਿਆ ਤੇ ਜਾ ਕੇ ਦੂਜੇ ਬੈਂਚਸ ਤੇ ਬੈਠ। ਚੇਅਰਮੈਨੀ ਤੂੰ ਆਪ ਕੋਲ ਲੈਣਾ, ਗੀਤ ਤੂੰ ਉਹਨਾਂ ਦੇ ਗਾਨਾ, ਕੰਡੈਮ ਤੂੰ ਆਪੋਜੀਸ਼ਨ ਪਾਰਟੀਆਂ ਨੂੰ ਕਰਨਾ। ਸੋ ਇਸ ਗੱਲ ਬਾਰੇ ਥੋੜੀ ਜਿਹੀ ਰੋਸ਼ਨੀ ਪਾਉਣ ਵਾਸਤੇ ਮੈਂ ਕੋਟਲੀ ਸਾਹਿਬ ਨੂੰ ਵੀ ਕਹੂੰਗਾ, ਫਿਰ ਰਾਣਾ ਜੀ ਵੀ ਜ਼ਿਕਰ ਕਰਨਗੇ ਆਪਣੀ ਗੱਲ ਦਾ, ਫਿਰ ਸਾਹਿਬ ਪ੍ਰਗਟ ਸਿੰਘ ਆਪਣੀ ਜੋ ਵੀ ਕੋਈ ਗੱਲ ਰੱਖਣਾ ਚਾਹਣਗੇ, ਮੈਂ ਇਹਨਾਂ ਨੂੰ ਵੀ ਗੁਜ਼ਾਰਿਸ਼ ਕਰੂੰਗਾ। ਕੋਟਲੀ ਸਾਹਿਬ, ਤੁਸੀਂ।